ਭਗਤ ਕਬੀਰ ਜੀ ਦੀ ਪ੍ਰੀਖਿਆ ਲੈਣ ਵਾਸਤੇ ਇੱਕ ਵਾਰ ਭਗਵਾਨ ਆਪ ਐਸ ਦੁਨੀਆ ਤੇ ਆਮ ਇਨਸਾਨ ਦਾ ਰੂਪ ਧਾਰ ਕੇ ਆਇਆ। ਭਗਤ ਕਬੀਰ ਜੀ ਉਸ ਪ੍ਰੀਖਿਆ ਦੇ ਵਿੱਚੋਂ ਵੀ ਸਫਲ ਹੋਏ, ਕਿਉਂਕਿ ਭਗਤ ਕਬੀਰ ਜੀ ਦੇ ਉੱਤਮ ਵਿਚਾਰ, ਪਰਮੇਸ਼ਰ ਦੇ ਨਾਲ ਲਗਨ ਅਤੇ ਨੇਕ ਕਰਮ ਕਰਨ ਕਰਕੇ ਭਗਤ ਕਬੀਰ ਜੀ ਦਾ ਜਸ ਚਾਰੇ ਪਾਸੇ ਹੋ ਰਿਹਾ ਸੀ। ਭਾਵੇਂ ਭਗਤ ਕਬੀਰ ਦੇ ਇਸ ਜਸ ਨੂੰ ਬ੍ਰਾਹਮਣ ਲੋਕ ਬਹੁਤ ਮਾੜਾ ਗਿਣਦੇ ਸਨ, ਉਹ ਇਹ ਆਖਦੇ ਸਨ ਕਿ ਅਸੀਂ ਬ੍ਰਾਹਮਣ ਹਾਂ, ਇਹ ਜਾਤ ਦਾ ਜੁਲਾਹਾ ਹੋ ਕੇ ਵੀ ਸਾਡੇ ਨਾਲੋਂ ਜ਼ਿਆਦਾ ਗਿਆਨ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਆਪਣੇ ਨਾਲ ਜੋੜ ਰਿਹਾ ਹੈ। ਦੂਸਰਾ, ਜੋ ਕਰਮ ਕਾਂਡ ਕਰਕੇ ਉਹ ਬ੍ਰਾਹਮਣ ਲੋਕ ਲੋਕਾਂ ਨੂੰ ਲੁੱਟਿਆ ਕਰਦੇ ਸਨ, ਦੁਨੀਆ ਨੂੰ ਭਰਮਾਂ ਵਿੱਚ ਪਾਇਆ ਕਰਦੇ ਸਨ, ਭਗਤ ਕਬੀਰ ਨੇ ਉਹਨਾਂ ਕਰਮਾਂ ਕਾਂਡਾਂ ਦਾ ਵੀ ਖੰਡਨ ਕੀਤਾ। ਸੇਵਾ ਦੇ ਨਾਲ, ਸਿਮਰਨ ਦੇ ਨਾਲ, ਪਰਮੇਸ਼ਰ ਦੇ ਨਾਲ ਭਗਤ ਕਬੀਰ ਨੇ ਜੋੜਿਆ ਤੇ ਅੰਧ ਵਿਸ਼ਵਾਸਾਂ ਤੋਂ, ਵਹਿਮਾਂ ਭਰਮਾਂ ਤੋਂ ਦੂਰ ਕੀਤਾ। ਸੋ ਜਿੱਥੇ ਭਗਤ ਕਬੀਰ ਜੀ ਪਰਮੇਸ਼ਰ ਦੀ ਸੇਵਾ ਕਰਨ ਦਾ, ਪਰਮੇਸ਼ਰ ਦੇ ਪਿਆਰਿਆਂ ਦੀ ਸੇਵਾ ਕਰਨ ਦਾ ਉਪਦੇਸ਼ ਲੋਕਾਂ ਨੂੰ ਦਿੰਦੇ ਨੇ, ਉੱਥੇ ਭਗਤ ਕਬੀਰ ਜੀ ਦਾ ਆਪਣਾ ਜੀਵਨ ਬੜਾ ਉੱਚਾ ਹੈ। ਭਗਵਾਨ ਪਰਖ ਕਰਨ ਵਾਸਤੇ ਇੱਕ ਵਾਰ ਆਪ ਆ ਗਿਆ। ਹੋਇਆ ਇਸ ਤਰ੍ਹਾਂ ਕਿ ਜਿੱਥੇ ਭਗਤ ਕਬੀਰ ਜੀ ਮਨੁੱਖਤਾ ਦੀ ਸੇਵਾ ਕਰਿਆ ਕਰਦੇ ਸਨ, ਉੱਥੇ ਕਿਰਤ ਕਮਾਈ ਵੀ ਭਗਤ ਕਬੀਰ ਜੀ ਆਪਣੀ ਹੱਕ ਸੱਚ ਦੀ ਕਰਿਆ ਕਰਦੇ ਸਨ। ਭਗਤ ਕਬੀਰ ਜੀ ਨੇ ਕੱਪੜਾ ਤਿਆਰ ਕਰਨਾ, ਫਿਰ ਉਸ ਕੱਪੜੇ ਨੂੰ ਵੇਚ ਕੇ ਉਹਦੇ ਨਾਲ ਕਿਰਤ ਕਮਾਈ ਕਰਨੀ ਤੇ ਆਏ ਗਏ ਜੋ ਵੀ ਪਰਮੇਸ਼ਰ ਦੇ ਸੰਤ ਭਗਤ ਲੋੜਵੰਦ ਹਨ, ਉਹਨਾਂ ਨੂੰ ਲੰਗਰ ਛਕਾਉਣਾ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨੀਆਂ। ਹੋਇਆ ਇਸ ਤਰ੍ਹਾਂ ਕਿ ਜਦੋਂ ਘਰ ਦੇ ਵਿੱਚ ਕੁਝ ਰਸਤਾਂ ਬਸਤਾਂ ਘਟਣ ਲੱਗੀਆਂ ਨੇ, ਤਾਂ ਇੱਕ ਥਾਨ ਕੱਪੜੇ ਦਾ ਘਰ ਦੇ ਵਿੱਚ ਤਿਆਰ ਪਿਆ ਹੋਇਆ ਸੀ। ਭਗਤ ਕਬੀਰ ਜੀ ਦੇ ਮਾਤਾ ਪਿਤਾ ਜੀ, ਮਾਤਾ ਲੋਈ ਜੀ ਆਖਣ ਲੱਗੇ ਕਿ ਇੱਦਾਂ ਕੰਮ ਕਰੋ, ਘਰ ਦੇ ਵਿੱਚ ਸੌਦਾ ਪੱਤਾ ਥੋੜ੍ਹਾ ਰਹਿ ਗਿਆ, ਮਸਾਂ ਅੱਜ ਦੇ ਦਿਨ ਜੋਗਾ ਹੀ ਹੈ, ਤੁਸੀਂ ਇਹ ਥਾਨ ਸ਼ਹਿਰ ਲੈ ਜਾਓ ਤੇ ਇਸ ਨੂੰ ਵੇਚ ਕੇ ਰਸਤਾਂ ਬਸਤਾਂ ਲੈ ਕੇ ਆਓ। ਸੋ ਭਗਤ ਕਬੀਰ ਜੀ ਉਹ ਕੱਪੜੇ ਦਾ ਥਾਨ ਲੈ ਕੇ ਸ਼ਹਿਰ ਕੱਪੜਾ ਵੇਚਣ ਵਾਸਤੇ ਚਲੇ ਗਏ ਨੇ। ਹੁਣ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਭਗਤ ਕਬੀਰ ਦੀ ਪ੍ਰੀਖਿਆ ਲਈ।
ਉਹ ਪਰਮੇਸ਼ਰ ਇੱਕ ਆਮ ਜਿਹੇ ਬੰਦੇ ਦੇ ਰੂਪ ਵਿੱਚ, ਇੱਕ ਸਾਧੂ ਸੰਤ ਦਾ ਰੂਪ ਧਾਰ ਕੇ ਕਬੀਰ ਦੇ ਸਾਹਮਣੇ ਆ ਗਿਆ। ਸਰਦੀ ਦੀ ਰੁੱਤ ਸੀ। ਉਹ ਸਾਧੂ ਨੇ ਭਗਤ ਕਬੀਰ ਨੂੰ ਉਹ ਕੱਪੜੇ ਦਾ ਥਾਨ ਲਿਜਾਂਦਿਆਂ ਵੇਖਿਆ, ਆਵਾਜ਼ ਮਾਰੀ, ਆਖਣ ਲੱਗੇ, ਓ ਪਰਮੇਸ਼ਰ ਦੇ ਪਿਆਰੇ, ਮੈਂ ਫਕੀਰ ਹਾਂ, ਮੈਨੂੰ ਕੱਪੜੇ ਦੀ ਲੋੜ ਹੈ, ਸਰਦੀ ਬਹੁਤ ਹੈ, ਮੈਨੂੰ ਕੱਪੜਾ ਹੀ ਦਾਨ ਕਰ ਦੇ। ਤੇ ਭਗਤ ਕਬੀਰ ਜੀ ਨੇ ਆਪ ਉਸ ਸੰਤ ਦੇ ਕੋਲ ਛੇਤੀ ਨਾਲ ਜਾਣਾ ਕੀਤਾ, ਕਿਉਂਕਿ ਜਿੱਥੇ ਵੀ ਕੋਈ ਪਰਮੇਸ਼ਰ ਦਾ ਪਿਆਰਾ, ਕੋਈ ਸੰਤ ਭਗਤ ਕਬੀਰ ਨੂੰ ਦਿਸਦਾ ਸੀ, ਬੜੇ ਚਾਅ ਤੇ ਉਤਸ਼ਾਹ ਦੇ ਨਾਲ ਸੇਵਾ ਕਰਿਆ ਕਰਦੇ ਸੀ। ਇਸੇ ਕਰਕੇ ਭਗਤ ਕਬੀਰ ਦਾ ਜੱਸ ਹੋਰਨਾਂ ਵੱਡੇ ਵੱਡੇ ਅਖੌਤੀ ਬ੍ਰਾਹਮਣਾਂ ਦੇ ਨਾਲੋਂ ਜ਼ਿਆਦਾ ਸੀ। ਭਗਤ ਕਬੀਰ ਜੀ ਆਖਣ ਲੱਗੇ, ਸੰਤ ਜੀ, ਕਿੰਨਾ ਕੱਪੜਾ ਚਾਹੀਦਾ? ਮੈਂ ਤੁਹਾਨੂੰ ਇਸ ਥਾਨ ਦੇ ਨਾਲੋਂ ਕੱਟ ਕੇ ਦੇ ਦਿੰਦਾ ਹਾਂ। ਉਸ ਵੇਲੇ ਪਰਮੇਸ਼ਰ ਨੇ ਕੱਪੜਾ ਕੀ ਕਰਨਾ ਸੀ, ਉਹਨੇ ਤੇ ਭਗਤ ਦਾ ਇਮਤਿਹਾਨ ਲੈਣਾ ਸੀ। ਆਖਣ ਲੱਗੇ, ਥੋੜ੍ਹਾ ਨਹੀਂ, ਮੈਨੂੰ ਸਾਰਾ ਥਾਨ ਹੀ ਚਾਹੀਦਾ। ਸਰਦੀ ਦੀ ਰੁੱਤ ਆ, ਮੈਨੂੰ ਕੱਪੜੇ ਦੀ ਲੋੜ ਆ, ਜੇ ਸਾਰਾ ਥਾਨ ਦੇ ਸਕਦਾ ਹੈਂ ਤਾਂ ਠੀਕ ਆ। ਹੁਣ ਭਗਤ ਕਬੀਰ ਜੀ ਨੇ ਇਹ ਨਾ ਵਿਚਾਰਿਆ ਕਿ ਇਹ ਥਾਨ ਵੇਚ ਕੇ ਤੇ ਮੈਂ ਘਰ ਦੇ ਵਿੱਚ ਸੌਦਾ ਖੜਨਾ ਹੈ, ਘਰ ਦੇ ਵਿੱਚ ਰਸਤਾਂ ਬਸਤਾਂ ਖਤਮ ਹੋ ਚੁੱਕੀਆਂ ਨੇ। ਉਸੇ ਵੇਲੇ ਕਿ ਇਹ ਪਰਮੇਸ਼ਰ ਦਾ ਬੰਦਾ ਕਿਤੇ ਨਾਰਾਜ਼ ਨਾ ਹੋ ਜਾਵੇ, ਭਗਤ ਕਬੀਰ ਨੇ ਉਹ ਥਾਨ ਆਪਣੇ ਮੋਢੇ ਤੋਂ ਲਾਹਿਆ ਤੇ ਉਸ ਸੰਤ ਦੇ ਹਵਾਲੇ ਕਰ ਦਿੱਤਾ। ਉਹ ਆਪ ਪਰਮੇਸ਼ਰ ਸੀ। ਭਗਤ ਕਬੀਰ ਪਾਸੋਂ ਉਹ ਥਾਨ ਲੈ ਕੇ ਵਿਦਾ ਹੋਇਆ ਤੇ ਥੋੜ੍ਹੀ ਦੇਰ ਬਾਅਦ ਹੁਣ ਭਗਤ ਕਬੀਰ ਨੇ ਇਹ ਵਿਚਾਰ ਕੀਤੀ ਹੈ ਕਿ ਥਾਨ ਤੇ ਮੈਂ ਦੇ ਬੈਠਾ, ਪਰ ਘਰ ਦੇ ਵਿੱਚ ਹੁਣ ਪਰਿਵਾਰ ਹੈ, ਉਹਨਾਂ ਨੇ ਸ਼ਾਮ ਨੂੰ ਉਡੀਕਣਾ ਕਿ ਕਬੀਰ ਥਾਨ ਵੇਚ ਕੇ ਪੈਸੇ ਕਮਾ ਕੇ ਰਸਤਾਂ ਬਸਤਾਂ ਲੈ ਕੇ ਆਵੇਗਾ। ਫਿਰ ਭਗਤ ਕਬੀਰ ਜੀ ਕਿਸੇ ਘਰ ਆਏ ਸ਼ਰਧਾਲੂ ਨੂੰ, ਕਿਸੇ ਰਾਹਗੀਰ ਨੂੰ, ਕੋਈ ਸੰਤ ਭਗਤ ਆ ਜਾਵੇ, ਖਾਲੀ ਨਹੀਂ ਸਨ ਮੋੜਦੇ, ਪ੍ਰਸ਼ਾਦਾ ਪਾਣੀ ਛਕਾ ਕੇ ਫਿਰ ਭੇਜਿਆ ਕਰਦੇ ਸਨ। ਤੇ ਹੁਣ ਤੇ ਘਰ ਦੇ ਵਿੱਚ ਆਪਣੇ ਜੋਗਾ ਰਾਸ਼ਨ ਵੀ ਖਤਮ ਹੋ ਚੁੱਕਾ ਸੀ। ਸੋ ਭਗਤ ਕਬੀਰ ਜੀ ਇਹ ਵਿਚਾਰਨ ਲੱਗੇ ਕਿ ਜੇਕਰ ਘਰ ਦੇ ਵਿੱਚ ਹੁਣ ਕੋਈ ਰਾਸ਼ਨ ਲੈ ਕੇ ਨਾ ਮੈਂ ਗਿਆ ਤੇ ਘਰ ਦੇ ਕੀ ਸੋਚਣਗੇ? ਉਹ ਤੇ ਆਸ ਲਾ ਕੇ ਬੈਠੇ ਨੇ ਕਿ ਕੱਪੜਾ ਵਿਕ ਜਾਣਾ ਤੇ ਮੈਂ ਘਰ ਵਿੱਚ ਕੁਝ ਨਾ ਕੁਝ ਲੈ ਕੇ ਜਾਵਾਂਗਾ। ਇੱਦਾਂ ਵਿਚਾਰਾਂ ਕਰਦਿਆਂ ਕਰਦਿਆਂ ਭਗਤ ਕਬੀਰ ਨੂੰ ਹੋਰ ਤੇ ਕੁਝ ਨਾ ਸੁੱਝਾ, ਉਹ ਗੰਗਾ ਦੇ ਕਿਨਾਰੇ ਚਲਿਆ ਗਿਆ। ਗੰਗਾ ਦੇ ਕਿਨਾਰੇ ਬੈਠ ਕੇ ਭਗਤ ਕਬੀਰ ਨੇ ਰਾਮ ਰਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਰਾਮ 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 ਜਪਦਿਆਂ ਜਪਦਿਆਂ ਰਾਮ ਦੇ ਨਾਲ ਹੀ ਭਗਤ ਕਬੀਰ ਇੱਕਮਿਕ ਹੋ ਚੁੱਕਾ ਹੈ। ਉਸ ਦੀ ਸੁਰਤੀ ਜੁੜ ਗਈ ਹੈ। ਦਸਮ ਦਵਾਰ ਉਸ ਭਗਤ ਕਬੀਰ ਦੇ ਸਵਾਸੇ ਜਾ ਚੜ੍ਹੇ ਨੇ। ਭਗਤ ਕਬੀਰ ਨੂੰ ਇਸ ਦੁਨੀਆ ਦੀ ਸੋਝੀ ਨਹੀਂ ਰਹੀ, ਐਸੀ ਲਿਵ ਲੱਗੀ ਹੈ ਕਿ ਸਮੇਂ ਦਾ ਵੀ ਯਾਦ ਨਹੀਂ ਕਿ ਕਦੋਂ ਤੋਂ ਬੈਠਾ ਹਾਂ। ਰਾਮ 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 ਦੀ ਆਵਾਜ਼ ਚਾਰੇ ਪਾਸੇ ਗੂੰਜਣ ਲੱਗੀ ਹੈ। ਉਧਰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਵਿਚਾਰ ਕੀਤੀ ਹੈ ਕਿ ਮੈਂ ਭਗਤ ਦੀ ਪ੍ਰੀਖਿਆ ਲਈ ਤੇ ਭਗਤ ਕਬੀਰ ਤੇ ਸਫਲ ਹੋ ਗਿਆ, ਪਾਸ ਹੋ ਗਿਆ ਇਮਤਿਹਾਨ ਦੇ ਵਿੱਚੋਂ। ਹੁਣ ਜਿਸ ਤਰ੍ਹਾਂ ਬੱਚਾ ਇਮਤਿਹਾਨ ਦੇ ਵਿੱਚੋਂ ਪਾਸ ਹੋਵੇ ਤੇ ਚੰਗੇ ਨੰਬਰ ਮਿਲਦੇ ਨੇ, ਹੁਣ ਵਾਰੀ ਮੇਰੀ ਹੈ, ਕਿਉਂਕਿ ਭਗਤ ਕਬੀਰ ਨੇ ਤੇ ਮੇਰਾ ਦਿਲ ਜਿੱਤ ਲਿਆ ਹੈ, ਹੁਣ ਭਗਤ ਕਬੀਰ ਦਾ ਦਿਲ ਜਿੱਤਣ ਦੀ ਵਾਰੀ ਹੈ। ਭਗਤ ਕਬੀਰ ਨੇ ਤੇ ਜਰਾ ਜਿੰਨਾ ਵੀ ਕੋਈ ਸੋਗ, ਕੋਈ ਪਛਤਾਵਾ ਨਹੀਂ ਕੀਤਾ ਕਿ ਮੇਰੇ ਕੋਲੋਂ ਸੰਤ ਲੈ ਗਿਆ, ਇਹਨੇ ਬੜਾ ਮਾੜਾ ਕੀਤਾ। ਸਗੋਂ ਉਹ ਫੇਰ ਆਪਣੀਆਂ ਚਿੰਤਾ ਪਰੇਸ਼ਾਨੀਆਂ ਨੂੰ ਭੁੱਲ ਕੇ ਹੋਰ ਕੋਈ ਆਰਾ ਪਾਰਾ ਕਰਨ ਦੇ ਬਦਲੇ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਹੀ ਜੁੜ ਗਿਆ। ਉਹ ਤੇ ਹੁਣ ਵੀ ਰਾਮ ਰਾਮ ਹੀ ਜਪੀ ਜਾ ਰਿਹਾ। ਉਹਨੂੰ ਪਰਮੇਸ਼ਰ ਦੇ ਨਾਮ ਦੇ ਵਿੱਚ ਮਗਨ ਹੋਏ ਨੂੰ ਵੇਖ ਕੇ ਪਰਮੇਸ਼ਰ ਆਪ ਸਿੰਘਾਸਨ ਛੱਡ ਕੇ ਆਇਆ। ਹੁਣ ਪਰਮੇਸ਼ਰ ਦੀ ਵਾਰੀ ਆ ਭਗਤ ਦੀ ਲਾਜ ਰੱਖਣ ਦੀ, ਇੱਜ਼ਤ ਰੱਖਣ ਦੀ। ਸੋ ਪਰਮੇਸ਼ਰ ਨੇ ਕੀ ਕੀਤਾ? ਇੱਕ ਸ਼ਾਹੂਕਾਰ ਦਾ ਰੂਪ ਧਾਰਿਆ। ਸ਼ਾਹੂਕਾਰ ਦਾ ਰੂਪ ਧਾਰ ਕੇ ਇੱਕ ਗੱਡਾ ਲਿਆ ਪਰਮੇਸ਼ਰ ਨੇ। ਗੱਡੇ ਦੇ ਉੱਪਰ ਸ਼ਾਹੂਕਾਰ ਦਾ ਨੌਕਰ ਬੈਠਾ ਹੈ। ਉਹ ਬਨਾਰਸ ਸ਼ਹਿਰ ਦੇ ਵਿੱਚ ਆਏ। ਉਸ ਬਨਾਰਸ ਸ਼ਹਿਰ ਦੇ ਵਿੱਚੋਂ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਆਪ ਸੌਦਾ ਖਰੀਦਿਆ। ਕਿਧਰੋਂ ਸ਼ੱਕਰ ਲੈ ਲਈ, ਕਿਧਰੋਂ ਖੰਡ ਲੈ ਲਈ, ਕਿਧਰੋਂ ਚੌਲ ਲੈ ਲਏ, ਜੋ ਵੀ ਘਰ ਦੇ ਵਿੱਚ ਵਰਤਣ ਵਾਲਾ ਸਮਾਨ ਸੀ ਨਾ, ਮਸਾਲਿਆਂ ਤੱਕ ਉਸ ਭਗਵਾਨ ਨੇ ਖੁੱਲ੍ਹਾ ਸੌਦਾ, ਪੂਰਾ ਗੱਡਾ ਉੱਪਰ ਤੱਕ ਜਿੰਨਾ ਸਮਾਨ ਲੱਦਿਆ ਜਾ ਸਕਦਾ ਸੀ ਲੱਦ ਲਿਆ। ਹੁਣ ਭਗਤ ਕਬੀਰ ਆਪ ਤੇ ਗੰਗਾ ਦੇ ਕਿਨਾਰੇ ਰਾਮ ਰਾਮ ਜਪੀ ਜਾ ਰਿਹਾ ਤੇ ਭਗਵਾਨ ਭਗਤ ਕਬੀਰ ਦੇ ਘਰ ਉਸ ਬਨਾਰਸ ਸ਼ਹਿਰ ਤੋਂ ਗੱਡਾ ਲੱਦ ਕੇ ਆ ਪਹੁੰਚਿਆ। ਭਗਵਾਨ ਦੇ ਹੁਕਮ ਦੇ ਨਾਲ ਉਹ ਨੌਕਰ ਭਗਤ ਕਬੀਰ ਦੇ ਘਰ ਉਹ ਸਮਾਨ ਸੁੱਟਣ ਲੱਗਾ। ਜਿਸ ਵੇਲੇ ਇੱਕ ਪੰਡ ਸੁੱਟ, ਦੋ ਪੰਡਾਂ ਸੁੱਟ, ਤਾਂ ਭਗਤ ਕਬੀਰ ਦੇ ਮਾਤਾ ਪਿਤਾ ਜੀ, ਮਾਤਾ ਲੋਈ, ਉਹ ਬਾਹਰ ਨਿਕਲੇ ਨੇ। ਸੇਠ ਨੂੰ ਗੱਡੇ ਤੇ ਲੱਦਿਆ ਸਮਾਨ ਥੱਲੇ ਉਤਾਰਦਿਆਂ ਵੇਖ ਕੇ ਆਖਣ ਲੱਗੇ, ਸੇਠ ਜੀ, ਸਾਨੂੰ ਇੰਜ ਲੱਗਦਾ ਕਿ ਤੁਹਾਨੂੰ ਭੁਲੇਖਾ ਪੈ ਗਿਆ, ਇਹ ਸਮਾਨ ਸਾਡਾ ਨਹੀਂ ਹੈ, ਕਿਉਂਕਿ ਸਾਡੇ ਕੋਲ ਤੇ ਇੰਨੀ ਮਾਇਆ ਨਹੀਂ ਕਿ ਇੰਨਾ ਸਮਾਨ ਅਸੀਂ ਲੈ ਸਕੀਏ। ਇਹ ਕਿਸੇ ਸ਼ਾਹੂਕਾਰ ਦੇ ਘਰ ਜਾਣਾ ਸੀ, ਸ਼ਾਇਦ ਤੁਸੀਂ ਭੁਲੇਖੇ ਨਾਲ ਸਾਡੇ ਘਰ ਲਾਹੀ ਜਾਂਦੇ ਜੇ। ਤਾਂ ਉਹ ਸ਼ਾਹੂਕਾਰ ਜਿਸ ਨੇ ਆਪਣੇ ਨੌਕਰ ਨੂੰ ਆਖ ਕੇ ਭੇਜਿਆ ਸੀ ਕਿ ਇਸ ਤਰ੍ਹਾਂ ਤੂੰ ਭਗਤ ਕਬੀਰ ਦੇ ਘਰ ਸਮਾਨ ਲਾਹੁਣਾ, ਉਹ ਆਖਣ ਲੱਗਾ ਕਿ ਨਹੀਂ, ਭੁਲੇਖਾ ਨਹੀਂ ਪਿਆ, ਮੈਂ ਭਗਤ ਕਬੀਰ ਦਾ ਘਰ ਹੀ ਪੁੱਛ ਕੇ ਆਇਆ। ਹੋਇਆ ਇਸ ਤਰ੍ਹਾਂ ਹੈ ਕਿ ਭਗਤ ਕਬੀਰ ਦਾ ਥਾਨ ਕੱਪੜੇ ਦਾ ਅੱਜ ਇੱਕ ਬੜੇ ਤਗੜੇ ਤੇ ਅਮੀਰ ਸ਼ਾਹੂਕਾਰ ਨੇ ਲਿਆ। ਹੁਣ ਪਰਮੇਸ਼ਰ ਤੋਂ ਵੱਡਾ ਤਗੜਾ ਤੇ ਅਮੀਰ ਸ਼ਾਹੂਕਾਰ ਦੂਸਰਾ ਹੈ ਕੋਈ ਨਹੀਂ, ਨਾ ਹੀ ਉਸ ਤੋਂ ਵੱਡੀ ਕੋਈ ਕੀਮਤ ਹੀ ਦੇ ਸਕਦਾ, ਕਿਉਂਕਿ ਉਹਦੀ ਤੇ ਆਪਣੀ ਕੀਮਤ ਨਹੀਂ ਕੋਈ ਪਾ ਸਕਦਾ, ਕੀਮਤ ਪਾਏ ਨਾ ਕਹਿਆ ਜਾਏ। ਸੋ ਉਹ ਸ਼ਾਹੂਕਾਰ ਨੇ ਹੁਣ ਇਸ ਪੈਸਿਆਂ ਦਾ ਗੱਡਾ ਲੱਦ ਕੇ ਸਮਾਨ ਦਾ ਭੇਜਿਆ ਹੈ। ਕਬੀਰ ਸਾਹਿਬ ਨੇ ਆਖਿਆ ਕਿ ਇਹ ਸਾਰਾ ਸੌਦਾ ਸਾਡੇ ਘਰ ਭੇਜ ਦਿਓ, ਮੈਂ ਸੌਦਾ ਲੈਣ ਵਾਸਤੇ ਆਇਆ ਸਾਂ। ਤੇ ਸੌਦਾ ਵੀ ਥੋੜ੍ਹਾ ਨਹੀਂ, ਇੱਕ ਸਾਲ ਦਾ ਸੌਦਾ ਜਿੰਨਾ ਵਰਤਿਆ ਜਾਂਦਾ ਹੈ ਨਾ, ਖੁੱਲ੍ਹੇ ਲੰਗਰ ਭੰਡਾਰੇ ਕਬੀਰ ਭਗਤ ਦੇ ਘਰ ਚੱਲਿਆ ਕਰਦੇ ਸਨ, ਇੰਨਾ ਸੌਦਾ ਭਗਵਾਨ ਨੇ ਭਗਤ ਕਬੀਰ ਦੇ ਘਰ ਲਾਹ ਦਿੱਤਾ। ਬੜੇ ਘਰ ਦੇ ਖੁਸ਼ ਹੋਏ, ਆਖਣ ਲੱਗੇ ਕਿ ਇੰਨਾ ਕੱਪੜਾ ਮਹਿੰਗਾ ਹੈ ਤੇ ਨਹੀਂ ਸੀ, ਇਹ ਪਤਾ ਨਹੀਂ ਕਿਹੜੇ ਸ਼ਾਹੂਕਾਰ ਨੇ ਖਰੀਦ ਲਿਆ ਜਿਹਨੇ ਇੰਨਾ ਧਨ ਦੇ ਦਿੱਤਾ ਤੇ ਇੰਨਾ ਕਬੀਰ ਨੇ ਰਾਸ਼ਨ ਭੇਜ ਦਿੱਤਾ। ਹੁਣ ਮਾਤਾ ਪਿਤਾ ਇਹ ਵੀ ਵਿਚਾਰਾਂ ਕਰਦੇ ਨੇ ਕਿ ਜੇਕਰ ਕਬੀਰ ਨੂੰ ਇੰਨੇ ਪੈਸੇ ਮਿਲ ਵੀ ਗਏ ਸੀ ਤੇ ਫੇਰ ਕੁਝ ਪੈਸੇ ਕਬੀਰ ਰੱਖ ਲੈਂਦਾ, ਬਾਅਦ ਦੇ ਵਿੱਚ ਕਿਸੇ ਨੇਕ ਕਰਮ ਤੇ ਵਰਤੇ ਜਾਂਦੇ, ਇੰਨਾ ਇਕੱਠਾ ਸੌਦਾ ਲਿਆਉਣ ਦੀ ਕੀ ਲੋੜ ਸੀ। ਪਰ ਉਹ ਅਣਜਾਣ ਸਨ ਕਿ ਕਬੀਰ ਨੂੰ ਤੇ ਇਸ ਗੱਲ ਦਾ ਪਤਾ ਨਹੀਂ ਕਿ ਘਰ ਦੇ ਵਿੱਚ ਸੌਦਾ ਚਲਾ ਗਿਆ, ਉਹ ਤੇ ਗੰਗਾ ਦੇ ਕਿਨਾਰੇ ਰਾਮ ਰਾਮ ਜਪ ਰਿਹਾ ਸੀ।
ਸੋ ਹੋਇਆ ਕਿ ਉਹ ਸ਼ਾਹੂਕਾਰ, ਉਹ ਸ਼ਾਹੂਕਾਰ ਦਾ ਨੌਕਰ, ਉਹ ਤੇ ਗੱਡਾ ਖਾਲੀ ਕਰਕੇ ਸਾਰਾ ਸਮਾਨ ਭਗਤ ਕਬੀਰ ਦੇ ਘਰ ਲਾਹ ਕੇ ਚਲੇ ਗਏ। ਆਖਣ ਲੱਗੇ, ਖਾਓ, ਆਨੰਦ ਲਓ, ਖੁਸ਼ੀਆਂ ਦੇ ਨਾਲ ਰਹੋ। ਇੱਦਾਂ ਬਖਸ਼ਿਸ਼ਾਂ ਕਰਕੇ ਪਰਮੇਸ਼ਰ ਚਲਿਆ ਗਿਆ। ਭਗਤ ਕਬੀਰ ਦੇ ਘਰ ਦੇ ਬੜੇ ਖੁਸ਼, ਬੱਚੇ ਕਮਾਲਾ ਤੇ ਕਮਾਲੀ, ਕਦੇ ਸ਼ੱਕਰ ਦੇ ਗੱਫੇ ਮਾਰਨ, ਕਦੇ ਖੰਡ ਦੇ। ਇਸੇ ਤਰ੍ਹਾਂ ਮਾਤਾ ਲੋਈ ਨੇ ਜੋ ਚੌਲਾਂ ਦੇ ਬੋਰੇ ਆਏ ਸਨ, ਉਹਨਾਂ ਦੇ ਵਿੱਚੋਂ ਚੌਲ ਕੱਢ ਕੇ ਪੁਲਾਅ ਬਣਾਇਆ, ਚੌਲ ਬਣਾਏ ਨੇ। ਸਾਰੇ ਪਰਿਵਾਰ ਨੇ ਬੜੇ ਆਨੰਦ ਦੇ ਨਾਲ ਸ਼ਾਮ ਦਾ ਭੋਜਨ ਛਕਿਆ। ਮਾਤਾ ਜੀ ਨੇ ਵੀ ਛਕਿਆ, ਪਿਤਾ ਜੀ ਨੇ ਵੀ ਛਕਿਆ, ਬੱਚਿਆਂ ਨੇ ਵੀ ਛਕਿਆ। ਮਾਤਾ ਲੋਈ ਨੇ ਅਜੇ ਭੋਜਨ ਨਹੀਂ ਛਕਿਆ, ਕਿਉਂਕਿ ਮਾਤਾ ਲੋਈ ਬੜੀ ਹੀ ਇੱਕ ਪਤੀਬਰਤਾ ਪਤਨੀ ਸੀ। ਉਸ ਨੇ ਭਗਤ ਕਬੀਰ ਦੇ ਭੋਜਨ ਛਕਣ ਤੋਂ ਬਾਅਦ ਦੇ ਵਿੱਚ ਛਕਣਾ ਸੀ। ਉਡੀਕ ਰਹੇ ਨੇ ਕਿ ਸੌਦਾ ਤੇ ਭਗਤ ਜੀ ਨੇ ਭੇਜ ਦਿੱਤਾ ਹੈ, ਪਰ ਕਬੀਰ ਜੀ ਅਜੇ ਤੱਕ ਆਪ ਨਹੀਂ ਆਏ, ਆਪ ਕਿੱਥੇ ਰਹਿ ਗਏ ਨੇ? ਕਰਦਿਆਂ ਕਰਦਿਆਂ ਸ਼ਾਮ ਦਾ ਵੇਲਾ ਵੀ ਲੰਘਦਾ ਜਾ ਰਿਹਾ, ਰਾਤ ਦਾ ਹਨੇਰਾ ਹੋਣਾ ਸ਼ੁਰੂ ਹੋ ਗਿਆ। ਸੋ ਇਹਨਾਂ ਨੇ ਪੂਰੇ ਪਰਿਵਾਰ ਨੇ ਭਗਤ ਕਬੀਰ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਕਿ ਜੇ ਸੌਦਾ ਭੇਜਿਆ ਸੀ ਕਬੀਰ ਜੀ ਨੂੰ ਆਪ ਵੀ ਆ ਜਾਣਾ ਚਾਹੀਦਾ ਸੀ। ਸੌਦੇ ਵਾਲਾ ਪਹਿਲਾਂ ਆ ਗਿਆ, ਭਗਤ ਕਬੀਰ ਜੀ ਅਜੇ ਤੱਕ ਘਰ ਨਹੀਂ ਆਏ, ਕੀ ਗੱਲ ਹੈ? ਜਿੱਥੇ ਜਿੱਥੇ ਭਗਤ ਕਬੀਰ ਜੀ ਸੰਤਾਂ ਮਹਾਤਮਾ ਦੀ ਸੰਗਤ ਕਰਨ ਵਾਸਤੇ ਜਾਇਆ ਕਰਦੇ ਸਨ, ਉਹਨਾਂ ਡੇਰਿਆਂ ਤੇ ਜਾ ਕੇ ਭਗਤ ਕਬੀਰ ਨੂੰ ਲੱਭਿਆ, ਪਰ ਭਗਤ ਕਬੀਰ ਜੀ ਉੱਥੇ ਵੀ ਕਿਤੇ ਨਾ ਮਿਲੇ। ਹੁਣ ਭਗਤ ਕਬੀਰ ਨੂੰ ਲੱਭਦੇ ਲੱਭਦੇ ਇਹ ਸਾਰਾ ਪਰਿਵਾਰ ਥੱਕ ਚੁੱਕੇ ਨੇ ਤੇ ਡਰ ਵੀ ਰਹੇ ਨੇ ਕਿ ਭਗਤ ਜੀ ਗਏ ਕਿੱਥੇ। ਸੋ ਹੁਣ ਸਾਰਿਆਂ ਨੇ ਗੰਗਾ ਦੇ ਕਿਨਾਰੇ ਜਾਣਾ ਕੀਤਾ ਕਿ ਬਸ ਉਹੋ ਹੀ ਇੱਕ ਗੰਗਾ ਦੇ ਕਿਨਾਰੇ ਵੇਖਣ ਵਾਲਾ ਰਹਿ ਗਿਆ, ਬਾਕੀ ਤੇ ਸਾਰੇ ਵੇਖ ਲਿਆ। ਜਾਂ ਗੰਗਾ ਦੇ ਕਿਨਾਰੇ ਪਹੁੰਚੇ, ਰਾਤ ਦਾ ਹਨੇਰਾ ਹੋ ਚੁੱਕਾ ਸੀ। ਜਿਸ ਵੇਲੇ ਇਹਨਾਂ ਨੂੰ ਰਾਮ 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 ਦੀ ਧੁਨ ਸੁਣਾਈ ਦਿੱਤੀ ਤੇ ਜਾਣ ਗਏ ਕਿ ਇਹ ਹੋਰ ਕੋਈ ਨਹੀਂ, ਇਹ ਆਪਣਾ ਕਬੀਰ ਹੀ ਰਾਮ ਦੀ ਭਗਤੀ ਦੇ ਵਿੱਚ ਲੱਗਾ ਹੈ, ਇੱਕ ਬਿਰਤੀ ਇਕਾਗਰਚੀਤ ਹੋ ਕਰਕੇ। ਭਗਤ ਕਬੀਰ ਨੇ ਤੇ ਅੱਖਾਂ ਮੀਟੀਆਂ ਹੋਈਆਂ ਸਨ, ਸੁਰਤੀ ਲੱਗੀ ਹੋਈ ਸੀ। ਭਗਤ ਕਬੀਰ ਨੂੰ ਪਤਾ ਨਹੀਂ ਕਿ ਕਦੋਂ ਤੋਂ ਮੈਂ ਲੱਗਾ ਤੇ ਕਿੰਨਾ ਸਮਾਂ ਹੋ ਗਿਆ ਹੈ।
ਭਗਤ ਕਬੀਰ ਜੀ ਦੇ ਪਿਤਾ ਜੀ ਨੇ ਆਵਾਜ਼ਾਂ ਮਾਰੀਆਂ, ਕਬੀਰ, ਕਬੀਰ, ਅੱਖਾਂ ਖੋਲ੍ਹ। ਫਿਰ ਆਵਾਜ਼ਾਂ ਮਾਰੀਆਂ, ਕਬੀਰ, ਕਬੀਰ, ਅੱਖਾਂ ਖੋਲ੍ਹ। ਤੇ ਭਗਤ ਕਬੀਰ ਜੀ ਨੇ ਅੱਖਾਂ ਖੋਲ੍ਹੀਆਂ, ਸੁਰਤੀ ਵਾਪਸ ਆਈ ਹੈ। ਸਾਹਮਣੇ ਵੇਖਿਆ, ਹਨੇਰਾ ਹੋ ਚੁੱਕਾ ਸੀ। ਜਿਸ ਵੇਲੇ ਮਾਤਾ ਪਿਤਾ, ਭਗਤ ਕਬੀਰ ਦੀ ਪਤਨੀ ਆਪਣੇ ਬੱਚਿਆਂ ਨੂੰ, ਸਮੂਹ ਪਰਿਵਾਰ ਨੂੰ ਸਾਹਮਣੇ ਵੇਖਿਆ ਤੇ ਪਹਿਲਾਂ ਤੇ ਭਗਤ ਕਬੀਰ ਜੀ ਨੇ ਸੋਚਿਆ ਕਿ ਘਰ ਦੇ ਵਿੱਚ ਮੈਂ ਤੇ ਸੌਦਾ ਲੈਣ ਵਾਸਤੇ ਆਇਆ ਸਾਂ, ਲੈ ਕੇ ਕੁਝ ਨਹੀਂ ਗਿਆ। ਉੱਪਰੋਂ ਮੈਂ ਘਰ ਨਹੀਂ ਪਹੁੰਚਿਆ ਤੇ ਪਰਿਵਾਰ ਮੈਨੂੰ ਲੱਭਦੇ ਲੱਭਦੇ ਇੱਥੇ ਆ ਗਏ ਨੇ। ਹੁਣ ਮੈਂ ਕੀ ਜਵਾਬ ਦੇਵਾਂਗਾ ਕਿ ਥਾਨ ਕਿੱਥੇ ਗਿਆ? ਪਰ ਇਸ ਤੋਂ ਪਹਿਲਾਂ ਭਗਤ ਕਬੀਰ ਜੀ ਕੁਝ ਬੋਲਦੇ, ਕਬੀਰ ਦੇ ਮਾਤਾ ਜੀ ਆਖਣ ਲੱਗੇ, ਕਬੀਰ, ਸੌਦਾ ਤੇ ਪੁੱਤ ਤੂੰ ਘਰ ਭੇਜ ਦਿੱਤਾ, ਪਰ ਆਪ ਕਿਉਂ ਨਹੀਂ ਆਇਆ? ਤੂੰ ਇੱਥੇ ਗੰਗਾ ਦੇ ਕਿਨਾਰੇ ਆ ਗਿਆ, ਸਾਨੂੰ ਪਤਾ ਵੀ ਨਹੀਂ, ਅਸੀਂ ਲੱਭ ਰਹੇ ਸੀ, ਪਰੇਸ਼ਾਨ ਹੋ ਰਹੇ ਸੀ। ਤੇ ਸੌਦਾ ਵੀ ਥੋੜ੍ਹਾ ਬਹੁਤਾ ਨਹੀਂ, ਤੂੰ ਇੱਕ ਸਾਲ ਦਾ ਇਸ ਵਾਰ ਇਕੱਠਾ ਹੀ ਲੈ ਆਇਆ। ਸਿਆਣੇ ਬਣੀਦਾ ਹੁੰਦਾ, ਜੇ ਬਹੁਤਾ ਧਨ ਮਿਲ ਗਿਆ ਸੀ ਤੇ ਜਿੰਨਾ ਕੁ ਸੌਦਾ ਅੱਗੇ ਲਿਆਉਂਦੇ ਓਨਾ ਲੈ ਆਉਂਦੇ, ਬਾਕੀ ਪੈਸੇ ਆਪਾਂ ਰੱਖ ਲੈਂਦੇ, ਕਿਤੇ ਲੋੜ ਪੈਂਦੀ ਤੇ ਵਰਤ ਲੈਂਦੇ। ਹੁਣ ਜਦੋਂ ਆਪਣੀ ਮਾਤਾ ਜੀ ਦੇ ਪਾਸੋਂ ਭਗਤ ਕਬੀਰ ਜੀ ਨੇ ਇੱਦਾਂ ਦੇ ਬਚਨ ਸੁਣੇ ਤਾਂ ਭਗਤ ਕਬੀਰ ਜੀ ਜੋ ਉਸ ਪਰਮੇਸ਼ਰ ਨਾਲ ਇੱਕਮਿਕ ਹੋ ਚੁੱਕੇ ਸਨ, ਉਹਨਾਂ ਨੂੰ ਬਹੁਤਾ ਚਿਰ ਨਾ ਲੱਗਾ ਉਸ ਪਰਮੇਸ਼ਰ ਦੀ ਰਮਜ਼ ਨੂੰ ਬੁੱਝਦਿਆਂ ਕਿ ਅੱਜ ਫੇਰ ਭਗਵਾਨ ਨੇ ਆਪ ਆਪਣੇ ਭਗਤ ਦੀ ਇੱਜ਼ਤ ਵੀ ਰੱਖੀ ਹੈ, ਰੱਖਿਆ ਵੀ ਕੀਤੀ ਹੈ ਤੇ ਭਗਵਾਨ ਨੇ ਫਿਰ ਭੰਡਾਰੇ ਚਲਾਉਣ ਵਾਸਤੇ ਅੰਨ ਵੀ ਦਿੱਤਾ ਹੈ। ਸੋ ਭਗਤ ਕਬੀਰ ਜੀ ਨੇ ਕੋਈ ਜਵਾਬ ਨਾ ਦਿੱਤਾ, ਚੁੱਪ ਕਰਕੇ ਉਸੇ ਤਰ੍ਹਾਂ ਰਾਮ ਰਾਮ ਜਪਦੇ ਹੋਏ ਆਪਣੇ ਪਰਿਵਾਰ ਦੇ ਨਾਲ ਘਰ ਆ ਪਹੁੰਚੇ ਨੇ। ਸੋ ਮਾਤਾ ਲੋਈ ਜੀ ਨੇ ਜੋ ਘਰ ਦੇ ਵਿੱਚ ਚੌਲ ਬਣਾਏ ਹੋਏ ਸੀ, ਭਗਤ ਕਬੀਰ ਜੀ ਨੇ ਵੀ ਛਕੇ, ਮਾਤਾ ਜੀ ਨੇ ਵੀ ਛਕੇ। ਜਦੋਂ ਭਗਤ ਕਬੀਰ ਜੀ ਨੇ ਮਾਤਾ ਜੀ ਨੂੰ ਸਾਰੀ ਗੱਲ ਦੱਸੀ ਨਾ, ਅੱਜ ਆਹ ਘਟਨਾ ਵਾਪਰੀ ਹੈ ਤੇ ਭਗਵਾਨ ਨੇ ਆਪ ਸਾਡੇ ਘਰ ਰਸਤਾਂ ਬਸਤਾਂ ਭੇਜ ਕੇ ਬਰਕਤਾਂ ਪਾਈਆਂ ਨੇ। ਤੇ ਮਾਤਾ ਲੋਈ ਜੀ ਜੋ ਕਿ ਭਗਤ ਕਬੀਰ ਦੀ ਹਰ ਗੱਲ ਮੰਨਦੇ ਸਨ, ਪਤੀ ਬਰਤਾ ਸਨ, ਇਹ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਹੋਰ ਅੱਗੇ ਨਾਲੋਂ ਜ਼ਿਆਦਾ ਸ਼ਰਧਾ ਭਾਵਨਾ ਦੇ ਨਾਲ ਰਾਮ ਰਾਮ ਜਪਣ ਲੱਗੇ। ਸੋ ਇਹ ਸਾਖੀ ਹੈ ਜਦੋਂ ਭਗਵਾਨ ਨੇ ਭਗਤ ਕਬੀਰ ਦੀ ਪ੍ਰੀਖਿਆ ਲਈ ਸੀ। ਸੋ ਸਾਡੇ ਸਾਰਿਆਂ ਦੀ ਕਦੀ ਨਾ ਕਦੀ ਸਮਾਂ ਆਉਂਦਾ ਹੈ ਕਿ ਮੁਸ਼ਕਲ ਸਮਾਂ ਜਦੋਂ ਬਣੇ ਤਾਂ ਭਗਵਾਨ ਪ੍ਰੀਖਿਆ ਲੈਂਦਾ ਹੈ। ਜਿਹੜੇ ਪਿਆਰ ਵਾਲੇ ਹਨ, ਉਹ ਪਰਮੇਸ਼ਰ ਦੇ ਭਾਣੇ ਨੂੰ ਮੰਨਦੇ, ਉਹਦੇ ਹੁਕਮ ਦੇ ਵਿੱਚ ਰਹਿੰਦਿਆਂ ਪ੍ਰੀਖਿਆ ਦੇ ਵਿੱਚੋਂ ਸਫਲ ਹੋ ਜਾਂਦੇ ਨੇ। ਜਿਹੜੇ ਅਧੂਰੇ ਲਾਲਚ ਜਾਂ ਹੋਰ ਕਿਸੇ ਸਵਾਰਥ ਕਰਕੇ ਜੁੜੇ ਨੇ, ਉਹ ਛੱਡ ਕੇ ਹੋਰ ਦਰ ਤੇ ਜਾ ਕੇ ਮੱਥੇ ਟੇਕਣੇ ਸ਼ੁਰੂ ਕਰ ਦਿੰਦੇ ਨੇ ਕਿ ਭਗਵਾਨ ਨੇ ਸਾਨੂੰ ਤੇ ਘਾਟਾ ਹੀ ਪਾ ਦਿੱਤਾ, ਇੱਥੇ ਗੱਲ ਨਹੀਂ ਬਣਨੀ, ਇੱਥੋਂ ਨਹੀਂ ਕੁਝ ਵੀ ਮਿਲਣਾ। ਸੋ ਬਖਸ਼ਿਸ਼ਾਂ ਉਹਨਾਂ ਨੂੰ ਹੁੰਦੀਆਂ ਨੇ ਜੋ ਪ੍ਰੀਖਿਆਵਾਂ ਦੇ ਵਿੱਚ ਸਫਲ ਹੁੰਦੇ ਨੇ। ਗੁਰੂ ਕਿਰਪਾ ਕਰੇ। ਸੋ ਜੇ ਸਾਖੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ, ਤਾਂ ਜੋ ਹੋਰ ਅੱਗੇ ਤੋਂ ਵਧੀਆ ਢੰਗ ਦੇ ਨਾਲ ਇਤਿਹਾਸ ਭਗਤਾਂ ਦਾ, ਗੁਰੂ ਸਾਹਿਬਾਨਾਂ ਦਾ, ਸਾਖੀਆਂ ਆਪ ਜੀ ਤੱਕ ਲੈ ਕੇ ਪਹੁੰਚ ਸਕੀਏ। ਸੋ ਜਿਨ੍ਹਾਂ ਗੁਰਮੁਖਾਂ ਨੇ ਸਾਡਾ YouTube channel ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, Bhai Manjit Singh ji sadhpur vale ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਛੇਤੀ ਆਪ ਜੀ ਤੱਕ ਪਹੁੰਚ ਸਕੇ। ਸਤਿਗੁਰੂ ਸੱਚੇ ਪਾਤਸ਼ਾਹ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਧਰਮ ਘਰੋਂ ਸਰਬੱਤ ਗੁਰੂ ਕੀਆਂ ਸੰਗਤਾਂ ਨੂੰ ਨਾਮਦਾਨ, ਗੁਰ ਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।